ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਭੋਰੁਵਾਲੀ ਬਸਤੀ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਮੱਲਾਂ ਵਾਲੇ ਦੇ ਬਿਲਕੁਲ ਨਜ਼ਦੀਕ ਬਸਤੀ ਹੈ ਭੋਰੁਵਾਲੀ, ਠੀਕ ਹੈ ਜੀ। ਦਾਣਾ ਮੰਡੀ ਦੇ ਬਿਲਕੁਲ ਨਜ਼ਦੀਕ, ਮਖੂ ਤੋਂ ਤਕਰੀਬਨ 15 ਕੁ ਕਿਲੋਮੀਟਰ ਦੀ ਦੂਰੀ ਆ, ਠੀਕ ਹੈ ਜੀ। ਤੇ ਜੀਰਾ ਵੀ ਇੱਥੋਂ ਤਕਰੀਬਨ 15 ਕੁ ਕਿਲੋਮੀਟਰ ਦੀ ਦੂਰੀ ਤੇ ਆ ਤੇ ਫਿਰੋਜ਼ਪੁਰ ਵੀ ਤਕਰੀਬਨ ਇੱਥੋਂ ਕੋਈ 15-17 ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ, ਠੀਕ ਹੈ ਜੀ।
ਹਾਂ, 15-20।
ਸੋ ਜ਼ਿਲ੍ਹਾ ਵੀ ਫਿਰੋਜ਼ਪੁਰ ਆ ਤੇ ਸਰਦਾਰ ਬਲਵੰਤ ਸਿੰਘ ਹੋਣਾਂ ਦੇ ਫਾਰਮ ਤੇ ਆਏ ਆ। ਘਰੇਲੂ ਪਰਿਵਾਰ ਆ, ਠੀਕ ਆ ਜੀ। ਘਰੇਲੂ ਮਾਲ ਦੇ ਵਿੱਚੋਂ ਅੱਜ ਕੁਝ ਕੁ ਆਪਾਂ ਜਿਹੜੇ ਦੋ ਕੁ ਨਗ ਤੁਹਾਨੂੰ ਦਿਖਾਉਣੇ ਆ। ਇੱਕ ਨੀਲੀ ਰਾਵੀ ਦੀ ਝੋਟੀ ਦਿਖਾਉਣੀ ਆ, ਬਹੁਤ ਖੂਬਸੂਰਤ ਝੋਟੀ ਆ ਇਹਨਾਂ ਦੇ ਕੋਲ, ਅੰਸਰ ਝੋਟੀ ਆ। ਉਮਰ ਵੀ ਹਜੇ ਬਿਲਕੁਲ ਲਵੀ ਝੋਟੀ ਆ। ਬਾਕੀ ਮੂੰਹੋਂ ਦੰਦੀ ਵੀ ਆਪਾਂ ਤੁਹਾਨੂੰ ਨੋਟ ਕਰਾਵਾਂਗੇ। ਇੱਕ ਝੋਟੀ ਭਾਜੀ ਨਹੀਂ ਸੇਲ ਕਰਦੇ ਪਏ ਆ, ਸੂਈ ਸਵਾਈ ਆ, ਠੀਕ ਆ ਜੀ। ਤਕਰੀਬਨ ਮੋਹਰਾ ਬਰੀਡ ਦੇ ਵਿੱਚ ਆ, ਮਗਰ ਵੀ ਕੱਟੀ ਆ, ਫੀਮੇਲ ਕਾਫ। ਸੋ ਸਾਰੇ ਫਾਰਮਰ ਵੀਰਾਂ ਨੂੰ ਬੇਨਤੀ ਆਪਣੀ ਸਟਾਰਟਿੰਗ ਦੇ ਵਿੱਚ ਹੁੰਦੀ ਹੈ, ਠੀਕ ਆ ਜੀ। ਦੋ ਤੁਹਾਨੂੰ ਜਿਹੜੇ ਐਨੀਮਲ ਆਪਾਂ ਜਾਨਵਰ ਦਿਖਾਉਣੇ ਆ, ਬਿਲਕੁਲ ਇੱਥੇ ਆਣ ਕੇ ਆਪਣੀ ਵੇਖੋ, ਤਸੱਲੀ ਕਰੋ। ਜਿਹੜੇ ਪਸ਼ੂ ਸੂਏ ਸਵਾਏ ਹੁੰਦੇ ਆ, ਸਟਾਰਟਿੰਗ ਦੇ ਵਿੱਚ ਹੀ ਆਪਾਂ ਬੇਨਤੀ ਕਰਾਂਗੇ, ਦੋ ਟਾਈਮ ਚੋਵੋ, ਤਿੰਨ ਟਾਈਮ ਚੋਵੋ, ਠੀਕ ਆ ਜੀ। ਸੋ ਇੱਕ ਜਿਹੜੀ ਅਫਸਰ ਝੋਟੀ ਵਿਖਾਉਣੀ ਆ, ਬਹੁਤ ਵਧੀਆ ਚੰਗੇ ਰਿਕਾਰਡ ਦੀ ਆ। ਤਕਰੀਬਨ ਇਹਦੀ ਮਦਰ ਦਾ ਰਿਕਾਰਡ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ, ਅੱਗੋਂ ਕਿਹੜੇ ਬਾਪ ਦੀ ਆ, ਕਿਹੜੇ ਬੁੱਲ ਦੀ ਧੀ ਆ, ਉਹ ਵੀ ਪ੍ਰੋਪਰ ਡਿਟੇਲ ਚ ਆਪਾਂ ਚੱਲਾਂਗੇ। ਤਰੀਕ ਅੱਜ ਤੁਹਾਨੂੰ ਆਪਾਂ ਦੱਸ ਹੀ ਦਿੱਤੀ ਹੈ, 17 ਨਵੰਬਰ, ਤੇ ਸਮਾਂ ਕੋਈ ਮਾਰਨਿੰਗ ਦੇ 9 ਵਜੇ ਇਹ ਵੀਡੀਓ ਬਣਾ ਰਹੇ ਆਪਾਂ। ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਸਰਦਾਰ ਬਲਵੰਤ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਭਾਜੀ, ਕਾਇਮ ਸਿਹਤਾਂ?
ਵਧੀਆ।
ਭਾਜੀ, ਤਕਰੀਬਨ ਅੱਜ ਤੋਂ ਮੈਨੂੰ ਲੱਗਦਾ ਵੀ ਕੋਈ ਸਾਲ ਕੁ ਪਹਿਲਾਂ ਵੀ ਇੱਕ ਤੁਸੀਂ ਮੱਝ ਸੇਲ ਕੀਤੀ ਸੀ।
ਹਾਂ, ਹਾਂਜੀ ਹਾਂਜੀ।
ਨੀਲੀ ਰਾਵੀ ਦੀ ਮੱਝ ਸੀਗੀ। ਬਾਕੀ ਜ਼ਿਆਦਾਤਰ ਰਵੇ ਦੀ ਗੱਲ ਕਰੀਏ, ਆਪਣੇ ਕੋਲ ਮੋਹਰਾ ਬਰੀਡ ਦਾ ਹੀ ਰਵਾ।
ਹਾਂ ਹਾਂ। ਹਾਂਜੀ ਹਾਂਜੀ।
ਠੀਕ ਆ ਜੀ। ਤੇ ਉਹ ਮੱਝ ਦੀ ਅੱਜ ਆਪਾਂ ਧੀ ਵੀ ਇੱਕ ਸੇਲ ਕਰਦੇ ਪਏ ਆ ਵੀ ਔਂਸਰ ਕੱਟੀ ਝੋਟੀ ਆਪਣੇ ਕੋਲ ਆ।
ਹਾਂ। ਹਾਂਜੀ।
ਇੱਕ ਝੋਟੀ ਮੈਨੂੰ ਲੱਗਦਾ ਵੀ ਇੱਧਰ ਆਪਣੇ ਕੋਲ ਮੋਹਰਾ ਬਰੀਡ ਦੇ ਵਿੱਚ ਮੰਨ ਲਈਏ ਬਿਲਕੁਲ ਸ਼ਾਹੀ ਸੂਈ ਦੇ ਵਿੱਚ ਬਲੈਕ ਝੋਟੀ ਆ, ਇਹ ਸੂਈ ਸਵਾਈ ਆ।
ਹਾਂਜੀ। ਹਾਂਜੀ।
ਠੀਕ ਆ, ਦੋ ਹੀ ਜਾਨਵਰ ਸੇਲ ਕਰਦੇ ਪਏ ਆ ਜੀ।
ਬਿਲਕੁਲ।
ਠੀਕ ਆ ਜੀ। ਤੇ ਬਾਕੀ ਮਾਲ ਤੁਹਾਡੇ ਕੋਲ ਸਾਫ ਸੁਥਰਾ, ਮੋਟੇ ਤੌਰ ਤੇ ਇੱਕ ਵਾਰੀ ਕੈਮਰਾ ਮਾਰ ਕੇ ਵਿਖਾ ਦਿੰਦੇ ਆ, ਠੀਕ ਆ ਜੀ।
ਹਾਂ।
ਬਿਲਕੁਲ ਚੰਗੀ ਖੁਰਾਕ, ਚੰਗੇ ਸਾਈਲੇਜ ਤੇ ਦੋਸਤੋ ਜਿਹੜੇ ਪਸ਼ੂ ਲੱਗੇ ਆ, ਪਲੇ ਪਲੋਸੇ ਪਸ਼ੂ ਆ। ਛੋਟੀ ਕੱਟੀ ਤੋਂ ਵੱਡੀਆਂ ਮੱਝਾਂ ਤੱਕ ਜਾਂ ਝੋਟੀਆਂ ਤੱਕ ਆਪਾਂ ਨਜ਼ਰ ਮਾਰ ਲਈਏ ਤੇ ਸਾਰੇ ਪਸ਼ੂ ਜਿਹੜੇ ਇਹਨਾਂ ਦੇ ਕੋਲ ਪਲੇ ਸੰਭੇ ਆ। ਕੋਈ ਮੇਰਾ ਭਰਾ ਇੱਥੇ ਕੱਲ ਨੂੰ ਤੁਸੀਂ ਵਿਜ਼ਿਟ ਕਰੋਗੇ, ਠੀਕ ਆ ਜੀ, ਤੇ ਚੰਗੀ ਕੇਅਰ ਆ, ਚੰਗੀ ਸਾਂਭ ਸੰਭਾਲ ਆ। ਬਾਕੀ ਪਿਓ ਦਾਦੇ ਤੋਂ, ਪੜਦਾਦੇ ਤੋਂ ਤਕਰੀਬਨ ਇਹਨਾਂ ਕੋਲ ਮਾਲ ਵੱਡੀ ਗਿਣਤੀ ਦੇ ਵਿੱਚ ਹੀ ਰਿਹਾ। ਹੁਣ ਅੱਗੇ ਥੋੜਾ ਜਿਹਾ ਮਤਲਬ ਇੱਕ ਜਗ੍ਹਾ ਦੀ ਕਮੀ ਹੋਣ ਕਰਕੇ, ਠੀਕ ਆ ਜੀ, ਘਰੇ ਥੋੜਾ ਜਿਹਾ ਪਸ਼ੂ ਵਧੇਰੇ ਹੋਣ ਕਰਕੇ ਦੋ ਜਿਹੜੇ ਵੀਰ ਹੋਣੀ ਪਸ਼ੂ ਇਹ ਸੇਲ ਕਰਦੇ ਪਏ ਆ। ਤੇ ਭਾਜੀ, ਇੱਕ ਜਿਹੜੀ ਆਪਾਂ ਝੋਟੀ ਬਾਰੇ ਸਟਾਰਟਿੰਗ ਦੇ ਵਿੱਚੋਂ ਦੱਸ ਦਈਏ, ਜਿਹੜੀ ਇੱਕ ਝੋਟੀ ਆਪਾਂ ਸੇਲ ਕਰਦੇ ਆ, ਇਹ ਸੂਈ ਸਵਾਈ ਆ।
ਹਾਂਜੀ।
ਮਗਰ ਇਹਦੇ ਕੱਟੀ ਆ ਫੀਮੇਲ ਕਾਫ, ਮਗਰ ਕੱਟੀ ਆ। ਕੱਟੀ ਵੀ ਤੁਸੀਂ ਦੱਸ ਰਹੇ ਜੇ ਵੀ ਚੰਗੇ ਸੀਮਨ ਦੀ ਆ, ਪਰ ਉਹ ਸੀਮਨ ਦਾ ਆਪਾਂ ਨੂੰ ਪਤਾ ਨਹੀਂਗਾ ਵੀ ਹਨਾ ਹੈ ਕਿਹੜੇ ਸੀਮਨ ਦੀ ਆ।
ਹਾਂਜੀ ਹਾਂਜੀ। ਹਾਂਜੀ, ਨਹੀਂ ਨਹੀਂ।
ਮੈਨੂੰ ਤਾਂ ਹੈ ਸਾਰੀ ਬਲੈਕ ਹੀ ਹਨਾ।
ਮਹਾ ਜਿਹੜਾ ਬਲੈਕ ਹੀ ਹੈ।
ਆਹ ਦੇਖੋ ਜੀ, ਠੀਕ ਆ ਜੀ, ਮਗਰ ਕੁਝ ਕੁ ਪੂਛ ਹੀ ਜਿਹੜੀ ਆ ਵਾਈਟ ਆ, ਕੋਈ 2-4 ਇੰਚ।
ਆਹ ਹਾਂਜੀ।
ਤੇ ਆਹ ਝੋਟੀ ਆਪਣੇ ਕੋਲ ਸੂਆ ਕਿੰਨਵਾਂ ਹੈ ਜੀ?
ਇਹ ਪਹਿਲਣ ਜੀ।
ਪਹਿਲਣ ਝੋਟੀ ਸੂਈ ਆ।
ਹਾਂਜੀ।
ਮਤਲਬ ਜਿਵੇਂ ਪਹਿਲਣ ਝੋਟੀ ਸੂਈ ਆ, ਕੋਈ ਬੱਚੇ ਬੁੱਚੇ ਤੋਂ ਔਲੀ ਤੇ ਨਹੀਂ ਗਈ ਬੱਚੇ ਤੋਂ?
ਨਹੀਂ ਨਹੀਂ ਜੀ। ਹਾਂ, ਬਿਲਕੁਲ, ਹਾਂਜੀ ਹਾਂਜੀ।
ਸਹਿਮਤ ਸੀ ਬੱਚੇ ਤੇ ਸਟਾਰਟਿੰਗ ਤੇ। ਕਿੰਨਾ ਦੁੱਧ ਇਸ ਵਕਤ ਇਹਦੇ ਥੱਲੇ ਜੀ?
ਇਸ ਟਾਈਮ ਦੁੱਧ ਤਾਂ ਚਲੋ 11-12 ਕਿਲੋ ਹੈ, ਆਪਾਂ 10 ਕਿਲੋ ਦੀ ਉੱਠ ਤੇ ਦਿਆਂਗੇ।
ਠੀਕ ਆ ਜੀ।
ਹਾਂਜੀ।
ਲਓ ਵੀ ਦੁੱਧ ਵੈਸੇ 11 ਜਾਂ 11 ਤੋਂ ਬਾਹਰ ਹੀ ਹੋਊਗਾ ਤੇ 10 ਕਿਲੋ ਮੰਨ ਕੇ ਕੋਈ ਵੀ ਆਪਣਾ ਵੀਰ ਸੌਦਾ ਕਰ ਲੇ, ਠੀਕ ਆ ਜੀ।
ਹਾਂ। ਹਾਂਜੀ।
ਬਲੈਕ ਮੱਥਾ, ਬਾਕੀ ਸੋਹਣਾ ਬਾਡੀ ਸਟਰਕਚਰ ਆ, ਮੀਡੀਅਮ ਹਾਈਟ ਦੇ ਵਿੱਚ ਆਪਾਂ ਸਟਾਰਟਿੰਗ ਦੇ ਵਿੱਚ ਹੀ ਭਰਾਵਾਂ ਨੂੰ ਦੱਸ ਦਿੰਨੇ ਆ। ਹਾਈਟ ਮੀਡੀਅਮ ਆ, ਬਿਲਕੁਲ ਛੋਟਾ ਸਿੰਗ, ਓਰੀਜਨਲ ਸਿੰਗ ਆ ਕੜਿਆਂ ਵਾਲਾ, ਠੀਕ ਆ ਜੀ, ਛੱਲਿਆਂ ਵਾਲਾ, ਕੜਿਆਂ ਵਾਲਾ ਜਿਹਨੂੰ ਆਪਾਂ ਕਹਿ ਦਿੰਦੇ ਆ। ਤੇ ਬਾਕੀ ਚਵਾਈ ਚਵੂਈ ਦੀ ਭਾਜੀ ਓਕੇ ਆ ਬਿਲਕੁਲ, ਮਤਲਬ ਪੋਲੀ ਆ ਚਵਾਈ, ਕੋਈ ਘਰੂੜ ਤੇ ਨਹੀਂ ਗੀ ਚੋਣ।
ਹਾਂਜੀ ਹਾਂਜੀ, ਵਧੀਆ ਜੀ, ਵਧੀਆ। ਬਿਲਕੁਲ ਪੋਲੀ ਹੈ ਜੀ, ਪੋਲੀ।
ਠੀਕ ਆ ਜੀ। ਇਹਨੂੰ ਵੀਰੇ ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾ ਦਿਆ ਜੀ, ਠੀਕ ਆ। ਸੋ ਪੂਰਾ ਬਾਡੀ ਸਟਰਕਚਰ ਦੋਸਤੋ ਤੁਹਾਨੂੰ ਦਿਖਾ ਦਿੰਨੇ ਆ। ਉਹਨਾਂ ਮੇਰੇ ਭਰਾਵਾਂ ਦੇ ਲਈ ਆ ਵੀ ਬਹੁਤੇ ਵੀਰ ਜਿਹੜੇ ਆਪਣੇ ਚਾਹੁੰਦੇ ਆ ਵੀ ਇੱਕ ਘਰੋਂ ਆਪਾਂ ਖਾਸ ਤੌਰ ਤੇ ਜਾਨਵਰ ਖਰੀਦੀਏ। ਚਲੋ ਵਪਾਰੀ ਭਰਾਵਾਂ ਦੇ ਕੋਲੋਂ ਵੀ ਪਸ਼ੂ ਘਰਾਂ ਦੇ ਵਿੱਚੋਂ ਜਾਂਦੇ ਆ, ਪਰ ਕਈ ਮੇਰੇ ਭਰਾਵਾਂ ਨੂੰ ਹੁੰਦਾ ਵੀ ਆਪਾਂ ਘਰੋਂ ਚੀਜ਼ ਖਰੀਦੀਏ ਤੇ ਪੂਰਾ ਵੇਰਵਾ, ਪੂਰੀ ਡਿਟੇਲ ਆਪਾਂ ਨੂੰ ਸਹੀ ਮਿਲ ਜੇ, ਠੀਕ ਆ। ਤੇ ਪਲੂਣ ਪਹਿਲਾ ਸੂਆ ਜਿਹੜੀ ਆਪਾਂ ਤੁਹਾਨੂੰ ਇਹ ਝੋਟੀ ਦਿਖਾ ਰਹੇ ਆ, ਝੋਟੀ ਦੀ ਤੁਸੀਂ ਜਿਹੜੀ ਹਵਾਨੇ ਦੀ ਬਣਤਰ ਦੇਖ ਸਕਦੇ ਹੋ, ਠੀਕ ਆ ਜੀ। ਧੱਕ ਥੋੜੀ ਗਾਂਹ ਨੂੰ ਆ, ਥੋੜਾ ਆਈਡੀਆ ਜੱਜਮੈਂਟ ਕਿਸੇ ਭਰਾ ਨੂੰ ਹੋਊਗਾ ਵੀ ਬੈਕ ਸਾਈਡ ਲੇਵਾ ਨਹੀਂ ਕੱਢਦੀ ਗੀ, ਧੱਕ ਗਾਂਹ ਨੂੰ ਆ। ਤੇ 11 ਕਿਲੋ ਦੁੱਧ ਇਹ ਤੇ ਥੱਲੇ ਆ, ਜਿਹੜਾ ਕਿਸੇ ਭਰਾ ਨੇ ਇੱਥੇ ਚੋ ਕੇ ਤਸੱਲੀ ਕਰ ਲੈਣੀ। 10 ਕਿਲੋ ਦੀ ਹੁਣ ਮੌਕੇ ਤੇ ਜਿਹੜੀ ਤਸੱਲੀ ਦਿੱਤੀ ਜਾਊਗੀ, ਇੱਥੇ ਚੋਵੋਗੇ ਤੇ ਕਿਲੋ ਅੱਧਾ ਕਿਲੋ ਕਿਲੋ ਖੰਡ ਜਿਹੜਾ ਵੱਧ ਦੁੱਧ ਨਿਕਲੂਗਾ, ਠੀਕ ਆ। ਬਾਕੀ ਬਾਡੀ ਸਟਰਕਚਰ ਦਿਖਾ ਦਿਓ ਇੱਕ ਵਾਰੀ, ਫੇਸ ਕੁਆਲਿਟੀ, ਛੋਟਾ ਸਿੰਗ, ਆਹ ਦੇਖੋ ਜੀ। ਮਾਲ ਤਕਰੀਬਨ ਇਹਨਾਂ ਦੇ ਕੋਲ ਦੋਸਤੋ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਮੋਹਰਾ ਬਰੀਡ ਦੇ ਵਿੱਚ ਵਧੇਰੇ ਆ, ਕੱਟੀਆਂ ਝੋਟੀਆਂ ਚੰਗੀਆਂ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਨੇ ਆਪਾਂ, ਸਾਫ ਸੁਥਰਾ। ਇੱਕ ਵਾਰੀ ਵੀਰੇ ਇੱਕ ਵਾਰੀ ਹੋਰ ਗੇੜਾ ਕਢਾ ਦੇ, ਇੱਕ ਵਾਰੀ ਹੋਰ ਮੋੜ ਦੇ। ਲੈ ਵੀ ਜਸ਼ਨ ਮਾਰ ਚੰਗੀ ਤਰ੍ਹਾਂ ਕੈਮਰਾ ਦਿਖਾ ਦੇ ਤਸੱਲੀ ਦੇ ਨਾਲ। ਵਿਰਲ ਵੰਡ ਚੱਲੇ ਆ, ਚੰਗੇ ਆ ਥੱਲੇੋਂ, ਠੀਕ ਆ ਜੀ। ਸੋ ਚਵਾਈ ਬਿਲਕੁਲ ਪੋਲੀ, ਬਾਕੀ ਥਣ ਮੁੱਠੀ ਮੁੱਠੀ, ਆਹ ਦੇਖੋ। ਲੈ ਵੀ ਕਰਾ ਦੇ ਚੈੱਕ ਚੰਗੀ ਤਸੱਲੀ ਦੇ ਨਾਲ, ਠੀਕ ਆ। ਹਜੇ ਚਵਾਈ ਇਹਦੀ ਹੋਣੀ ਬਾਕੀ ਹੈ ਹਨਾ ਜੀ, ਚਵਾਈ ਹਜੇ ਕਰਨੀ ਆ ਕਿਉਂਕਿ ਥੋੜਾ ਵੀਡੀਓ ਦੇ ਕਰਕੇ ਕਹਿ ਕੇ ਰਖਵਾਇਆ ਸੀਗਾ ਮਾਲ ਵੀ ਚਲੋ ਭਰੇ ਥਣ ਸਾਰੇ ਭਰਾਵਾਂ ਨੂੰ ਇੱਕ ਵਾਰੀ ਆਪਾਂ ਲੇਵਾ ਹਵਾਨਾ ਦਿਖਾ ਦਾਂਗੇ। ਚਾਰ ਪੈਰ ਬਿਲਕੁਲ ਟਾਈਮੋ ਟਾਈਮ ਇਸੇ ਤਰ੍ਹਾਂ ਹੀ ਕਰਮ ਵਾਲੀ ਬਣਦੀ ਸਰਦੀ ਹੈ, ਠੀਕ ਆ ਜੀ। ਬਾਕੀ ਥਣ ਅਗਲੇ ਨਾਲ ਪਿਛਲੇ ਨਾਲ ਪਿਛਲਾ ਬਿਲਕੁਲ ਸਾਈਜ਼ ਵਿੱਚ ਬਰਾਬਰ ਆ, ਮਗਰ ਕੱਟੀ ਆ, ਕਿਉਂਕਿ ਮਾਲ ਤਕਰੀਬਨ ਇਹਨਾਂ ਦੇ ਕੋਲ ਦੋਸਤੋ ਸਾਰਾ ਚੰਗੇ ਸੀਮਨ ਦਾ। ਉਹ ਗੱਲ ਵੱਖਰੀ ਹੈ ਵੀ ਚਲੋ ਸੀਮਨ ਦਾ ਨਾਂ ਨਹੀਂ ਪਤਾ ਹੈਗਾ ਜਾਂ ਸਟਰਾ ਨਹੀਂ ਸਾਂਭੀ ਗਈ, ਉਹਦੇ ਕਰਕੇ ਆਪਾਂ ਕਿਸੇ ਹੋਰ ਮਾਲੀ ਦਾ ਕਹਿਣਾ ਉਹ ਚੰਗਾ ਨਹੀਂ ਸਮਝਦੇ ਕਿ ਬਾਕੀ ਸਾਰੇ ਭਰਾਵਾਂ ਨੇ ਪਾਰਖੂ ਵੀਰਾਂ ਨੇ ਦੇਖ ਕੇ ਚੀਜ਼ ਦਾ ਆਈਡੀਆ ਲਾ ਹੀ ਲੈਣਾ, ਠੀਕ ਆ ਜੀ। ਆਹ ਦੇਖੋ, ਕਰੋ ਚੈੱਕ, ਠੀਕ ਆ ਜੀ। ਚੌਰਸ ਲੇਵਾ ਮੁੜ ਤੋਂ, ਕੱਟੀ ਮਗਰ ਚੰਗੀ ਹੈ। ਤੇ ਇਹਦੀ ਭਾਜੀ ਡਿਮਾਂਡ, ਇਹਦਾ ਮੁੱਲ ਕੀ ਰੱਖਿਆ, ਦੇਣੀ ਕਿੰਨੇ ਦੀ ਅੱਜ ਆਪਾਂ?
ਇਹਦਾ ਜੀ 1,10,000 ਦੀ ਦੇ।
1,10,000।
ਹਾਂਜੀ।
1,10,000 ਡਿਮਾਂਡ ਰਹੂਗੀ, ਵਿੱਚੋਂ ਛੋਟ ਛਾਟ ਹੋਣਗੇ ਮਾਨਤਾਨ ਜੀ।
ਹਾਂਜੀ, ਖੁੱਲਾ ਕਰ ਦਾਂਗੇ।
ਲਓ ਜੀ, ਮਾਨਤਾਨ ਹੋਊਗਾ। 1,10,000 ਦੋਸਤੋ ਦੀ ਡਿਮਾਂਡ ਆ, ਮਾਨਤਾਨ ਹੋਊਗਾ। ਕੋਈ ਵੀ ਸੱਜਣ ਆਪਣਾ ਆਉਂਦਾ, ਵਿਜ਼ਿਟ ਕਰਦੇ ਹੋ ਤੁਸੀਂ, ਪਹਿਲਾਂ ਤਾਂ ਤੁਹਾਡਾ ਵੀ ਜਿਹੜਾ ਫਰਜ਼ ਬਣਦਾ ਵੀ ਦੋ ਟਾਈਮ ਚੋਵੇ, ਹਨਾ?
ਹਾਂ ਹਾਂ। ਹਾਂਜੀ ਹਾਂਜੀ।
ਆਪਾਂ ਵਪਾਰੀ ਭਰਾਵਾਂ ਦੇ ਕੋਲ ਵੀ ਜਾਈਦਾ, ਚਲੋ ਘਰੋਂ ਵੀ ਜਦੋਂ ਵੀਡੀਓ ਬਣਾਉਣੇ ਤੇ ਹਮੇਸ਼ਾ ਨੋਟ ਕਰਾਈਦਾ ਵੀ ਇੱਕ ਦੋ ਟਾਈਮ ਚੋਵੋ। 1,10,000 ਇਹਦੀ ਡਿਮਾਂਡ ਆ, ਬਾਕੀ ਮੌਕੇ ਤੇ ਥੋੜਾ ਬਹੁਤਾ ਛੋਟ ਛੱਪਾ ਕੀਤਾ ਜਾਊਗਾ।
ਹਾਂ ਹਾਂ।
ਇੱਧਰ ਇੱਕ ਝੋਟੀ ਆਪਾਂ ਦਿਖਾਉਣੇ ਆ, ਬਹੁਤ ਸਟੈਂਡਰਡ ਦੀ ਝੋਟੀ ਆ। ਮੇਰੇ ਬੜੇ ਭਰਾ ਜਿਹੜੇ ਦੋਸਤ ਇੱਕ ਡਿਮਾਂਡ ਕਰਦੇ ਰਹਿੰਦੇ ਆ, ਨੀਲੀ ਰਾਵੀ ਚਾਹੇ ਨੀਲੀ ਦਾ ਕੋਈ ਚੰਗਾ ਪਸ਼ੂ ਨਿਕਲੇ ਤਾਂ ਭਰਾ ਜ਼ਰੂਰ ਦੱਸੀ। ਉਹ ਵੀ ਪੂਰੇ ਰਿਕਾਰਡ ਵਾਲੀ ਝੋਟੀ ਆ, ਠੀਕ ਆ ਜੀ। ਬਾਕੀ ਖੜ ਖੜ ਕੇ ਆਪ ਉਹ ਵਿਖਾਉਂਦੀ ਆ, ਹਨਾ?
ਹਾਂ, ਹਾਂਜੀ।
ਆਹ ਵੇਖ ਲਾ ਬਈ। ਠੀਕ ਆ, ਕੋਈ ਮਤਲਬ ਉਹ ਡਰ ਡੁੱਕਰ ਵਾਲੀ ਗੱਲਬਾਤ ਨਹੀਂ ਹੈਗੀ।
ਹਾਂਜੀ।
ਤੇ ਜੇਕਰ ਭਾਜੀ ਦੀ ਆਪਾਂ ਡਿਟੇਲ ਦੀ ਗੱਲ ਕਰੀਏ ਤੇ ਤੁਸੀਂ ਸਟਾਰਟਿੰਗ ਦੇ ਵਿੱਚ ਹੀ ਦੱਸਿਆ ਸੀਗਾ ਵੀ ਇਹਦੀ ਮਦਰ ਜਿਹੜੀ ਆ ਤੁਸੀਂ ਪਿਛਲੇ ਸਾਲ ਸ਼ਾਇਦ ਸੇਲ ਕੀਤੀ ਆ।
ਹਾਂਜੀ। ਹਾਂਜੀ ਹਾਂਜੀ।
ਤੇ ਮਦਰ ਇਹਦੀ ਤੁਸੀਂ ਦੱਸਿਆ ਵੀ ਡਾਇਮੰਡ ਸਾਹਣ ਦੀ ਧੀ ਆ।
ਹਾਂ, ਹਾਂਜੀ ਹਾਂਜੀ।
ਡਾਇਮੰਡ ਸਾਹਣ ਦੀ ਧੀ ਸੀਗੀ ਤੇ ਪਿਛਲੇ ਸਾਲ ਤੁਸੀਂ ਸੇਲ ਕਰ ਦਿੱਤੀ ਆ।
ਹਾਂਜੀ।
ਉਹਦੀ ਬਕਾਇਦਾ ਵੀਡੀਓ ਵੀ ਤੁਹਾਡੇ ਕੋਲ ਪਈ ਆ, ਜਿਹੜੇ ਚੈਨਲ ਤੇ ਆਪਣੇ ਵੀਡੀਓ ਪਾਈ ਆ ਵੀਰ ਦੇ ਚੈਨਲ ਤੇ।
ਹਾਂ ਹਾਂ। ਹਾਂਜੀ।
ਉਹ ਮੱਝ ਦਾ ਜੇਕਰ ਆਪਾਂ ਦੁੱਧ ਦਾ ਰਿਕਾਰਡ ਤੁਹਾਡੇ ਤੋਂ ਪੁੱਛੀਏ ਤਾਂ ਦੁੱਧ ਕਿੰਨਾ ਚਵਾਇਆ ਜੀ ਉਹਨੇ?
ਉਹਦਾ ਜੀ 18-19 ਕਿਲੋ ਦੁੱਧ ਸੀ।
ਵੀ 18 19 ਕਿਲੋ ਵਾਲੀ ਮਦਰ ਦੀ ਧੀ ਆ।
ਹਾਂਜੀ।
ਇਹ ਆਪ ਕਿਹੜੇ ਪਿਓ ਵਾਲੇ ਪਾਸਿਓਂ?
ਇਹ ਬਸ਼ਕ ਦੀ ਜੀ।
ਅਲਬਖਸ਼ ਦੀ।
ਹਾਂਜੀ।
ਲਓ ਵੀ ਇਹ ਅਲਬਖਸ਼ ਸਾਹਣ ਦੀ ਦੋਸਤੋ ਇਹ ਆਪ ਆ, ਠੀਕ ਆ ਜੀ।
ਹਾਂਜੀ।
ਤੇ ਮਦਰ ਇਹਦੀ ਜਿਹੜੀ ਉਹ ਡਾਇਮੰਡ ਬੁੱਲ ਦੀ ਧੀ ਆ, ਡਾਕਟਰ ਸੁਖਵਿੰਦਰ ਸਿੰਘ ਹੋਣਾਂ ਦੇ ਮਾਲੀ ਦੀ, ਹਰੀਕੇ ਪੱਤਨ ਵਾਲਿਆਂ ਦੀ।
ਹਾਂ।
ਤੇ ਮਦਰ ਵੀ ਜਿਹੜੀ ਤੁਸੀਂ ਸੇਲ ਕੀਤੀ ਸੀ, ਮੈਨੂੰ ਲੱਗਦਾ ਵੀ ਇਹ ਲਾਗੇ ਗਈ ਆ ਮੱਲਾਂ ਵਾਲੇ ਦੇ ਫੱਤੇ ਵਾਲੇ ਪਿੰਡ, ਫੱਤੇ ਵਾਲੇ ਪਿੰਡ ਗਈ ਆ।
ਹਾਂਜੀ ਹਾਂਜੀ, ਫੱਤੇ ਵਾਲੇ, ਫੱਤੇ। ਹਾਂਜੀ।
ਤੇ ਉਹ ਮੱਝ ਦੀ ਕਿਸੇ ਭਰਾ ਨੇ ਵੀਡੀਓ ਵੀ ਵੇਖਣੀ ਆ, ਬਕਾਇਦਾ ਉਹ ਵੀਡੀਓ ਵੀ ਇਹਨਾਂ ਦੇ ਕੋਲ ਹੈਗੀ ਆ, 5-4 ਮਿੰਟ ਦੀ ਵੀਡੀਓ ਆ।
ਹੂੰ।
ਉਹ ਵੀਡੀਓ ਦੇ ਵਿੱਚ ਦੂਜੇ ਸੂਬੇ ਦੇ ਵਿੱਚ ਇਹਨਾਂ ਨੇ ਤੀਜੇ ਚ ਸੇਲ ਕੀਤੀ ਸੀ।
ਹਾਂਜੀ, ਤੀਜੇ।
ਇਹ ਪਹਿਲੇ ਸੂਬੇ ਦੀ ਧੀ ਆ।
ਹਾਂਜੀ ਹਾਂਜੀ।
ਲਓ ਜੀ, ਇਹ ਪਹਿਲੇ ਸੂਬੇ ਦੀ ਧੀ ਆ ਉਸੇ ਮੈਂਹ ਦੀ। ਅੱਖ ਉੱਖ ਜਸ਼ਨ ਚੰਗੀ ਤਸੱਲੀ ਨਾਲ ਦਿਖਾ ਦੀ, ਕਿਸੇ ਪਾਸਿਓਂ ਮੇਰਾ ਭਰਾ ਕੋਈ ਸੰਗਰੂਰ ਪਟਿਆਲੇ ਬੈਠਾ ਇਹ ਨਾ ਆਖੇ ਵੀ ਕੋਈ ਚੀਜ਼ ਵੇਖਣੋਂ ਰਹਿ ਗਏ ਆ। ਮੱਥਾ ਤੁਸੀਂ ਵੇਖ ਸਕਦੇ ਜੇ ਬੱਲਾ, ਬੱਗੀ ਮੋਸ਼ਨ ਆਸ, ਅੱਖ ਬਿੱਲੀ ਮਣਕੀ, ਸਿੰਗ ਗੋਲ। ਮਾਰਕਿੰਗ ਦੀ ਗੱਲ ਕਰੀਏ ਤਾਂ ਤੁਹਾਡੀ ਇੱਛਾ ਜਿਹੜੀ ਦੋਸਤੋ ਰੀਝ ਪੂਰੀ ਹੋ ਜਾਣੀ ਹੈ ਵੀ ਚਾਰੇ ਪੈਰ ਮਾਰਕਿੰਗ ਦੇ ਵਿੱਚ ਆ। ਅਗਲੇ ਪਿਛਲੇ ਪੈਰਾਂ ਦੇ ਪੂਰੀਆਂ ਨਿਸ਼ਾਨੀਆਂ ਚੈੱਕ ਕਰਾ ਦਿਆ ਜੇ। ਤੇ ਥਣਾਂ ਦੀ ਗੱਲ ਕਰੀਏ ਤਾਂ ਥਣ ਵੀ ਵਾਈਟ ਆ ਗਏ ਆ। ਥਣ ਵੀ ਤਕਰੀਬਨ ਤੁਸੀਂ ਇਧਰੋਂ ਨਿਗਾਹ ਮਾਰੋਗੇ ਤਕਰੀਬਨ ਬਹਿਣੀ ਵਾਲਾ ਜਿਹੜਾ ਮਗਰਲਾ ਥਣ ਆ, ਠੀਕ ਹੈ ਜੀ, ਇੱਕ ਬਹਿਣੀ ਵਾਲਾ ਇਹ ਚਿੱਟਾ ਥਣ ਆ ਗਿਆ, ਠੀਕ ਆ ਜੀ। ਸੋ ਨੀਲੀ ਦੀ ਗੱਲ ਕਰੀਏ ਤੇ ਇੱਕ ਤਾਂ ਥਣ ਨਾ ਵਿੱਚ ਆਵੇ ਚਿੱਟਾ ਤੇ ਉਹ ਸੋਨੇ ਤੇ ਸੁਹਾਗੇ ਵਾਲੀ ਗੱਲ ਨਹੀਂ ਹੁੰਦੀ ਗੀ। ਬਾਕੀ ਮੇਰੇ ਭਰਾ ਨਿਗਾਹ ਦੇ ਵਿੱਚੋਂ ਕੱਢੋ, ਬਹੁਤ ਜ਼ਿਆਦਾ ਪਲੀ ਪਲੋਸੀ, ਬਹੁਤ ਖੂਬਸੂਰਤ ਝੋਟੀ ਆ, ਕੱਟੀ ਆ। ਇਹ ਮੈਨੂੰ ਲੱਗਦਾ ਵੀ ਸਰਦਾਰ ਸਾਹਿਬ ਤਕਰੀਬਨ ਕੋਈ 2.5 ਸਾਲ ਦੇ ਅੰਦਰ ਬਾਹਰ ਹੀ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਢਾਈ।
ਅਜੇ ਦੰਦ ਮੈਨੂੰ ਲੱਗਦਾ ਦੋਂਦ ਦੇ ਸਿੱਟੇ ਆ, ਦੰਦ ਸੱਟਿਆ ਤੇ ਚੱਕਿਆ ਨਹੀਂ ਅਜੇ ਮੁੱਢੋਂ।
ਇੱਕ ਹੀ ਸੱਟਿਆ ਜੀ ਇਹ। ਨਹੀਂ ਨਹੀਂ, ਚੱਕਿਆ ਨਹੀਂ।
ਉਹ ਤੁਸੀਂ ਵੀਡੀਓ ਦੇ ਵਿੱਚ ਦੋਸਤੋ ਨੋਟ ਕਰ ਲਿਆ ਜੇ, ਉਹਦੀ ਬਕਾਇਦਾ ਆਪਾਂ ਵੀਡੀਓ ਬਣਾਈ ਵੀ ਆ, ਦੰਦ ਸੱਟਿਆ ਹਜੇ ਮੁੱਢੋਂ ਚੱਕਣਾ ਸਟਾਰਟ ਨਹੀਂ ਕੀਤਾ।
ਹਾਂ। ਹੂੰ।
ਤੇ ਬਿਲਕੁਲ 2.25 ਸਾਲ ਦੀ ਉਮਰ ਮੰਨ ਕੇ ਤੁਸੀਂ ਸੌਦਾ ਕਰਿਓ।
ਹੂੰ।
ਤਾਂ ਕੱਟੀ ਝੋਟੀ ਦਾ ਕੱਦ ਕਾਠ ਆਪਾਂ ਚੈੱਕ ਕਰਾਉਣੇ ਆ। ਵੀਰੇ ਤੋਰਿਆ ਜੇ ਮਾੜਾ ਜਿਹਾ ਇਹਨੂੰ। ਕੱਦ ਕਾਠ ਆਪਾਂ ਪੂਰਾ ਚੈੱਕ ਕਰਾਉਣੇ ਆ, ਤੁਸੀਂ ਵੀ ਆਖੋਗੇ ਵੀ ਹਾਈਟ ਕੱਦ ਵਾਲੀ ਝੋਟੀ ਆ। ਇਹਨੇ ਕਰਮ ਵਾਲੀ ਨੇ ਹਜੇ ਜਵਾਨ ਹੋਣਾ ਤਕਰੀਬਨ 3 ਸਾਲਾਂ ਬਾਅਦ।
ਹਾਂਜੀ।
ਤਾਂ 3 ਸਾਲਾਂ ਦੇ ਵਿੱਚ ਇਹਨੇ ਚੰਗੀ ਕਾਰਗੁਜ਼ਾਰੀ ਕਰਨੀ ਆ। ਵੇਲ ਬੂਲ ਬੜੀ ਸਪੈਸ਼ਲ ਤੇ ਪੁੱਠਾ ਪਾਠਾ ਪੂਰਾ ਚੰਗੀ ਤਰ੍ਹਾਂ ਤਸੱਲੀ ਨਾਲ ਦਿਖਾ ਦਿਓ ਜੇ। ਜੰਮੀ ਜੁੰਮੀ ਬੜੀ ਆ ਕਰਮਾਂ ਦੀ। ਆਹ ਮਾਰੋ ਨਿਗਾਹ।
ਵੇਖੋ ਵਜਨ ਲੋਡ, ਠੀਕ ਆ ਜੀ। ਸੋ ਬਾਕੀ ਚੰਗੀ ਸੇਵਾ ਜਿਹੜੀ ਝਲਕਾਂ ਮਾਰ ਕੇ ਦਿਖਾਈ ਦੇ ਰਹੀ ਆ, ਉਹਦੇ ਵਿੱਚੋਂ ਆਪਾਂ ਕੋਈ ਦੋ ਰਾਇਆਂ ਨਹੀਂ ਗੀਆਂ। ਬਾਕੀ ਮਦਰ ਦਾ ਤੁਹਾਨੂੰ ਦੱਸ ਹੀ ਦਿੱਤਾ ਵੀ 16 17 ਕਿਲੋ ਵਾਲੀ ਮਦਰ, ਤੇ ਜੇਕਰ ਤਕਰੀਬਨ ਇਹਦੀ ਨਾਨੀ ਦੀ ਗੱਲ ਕਰੀਏ ਤੇ ਤਕਰੀਬਨ ਉਹ ਵੀ ਤੁਸੀਂ ਦੱਸਿਆ ਵੀ 18 19 ਕਿਲੋ ਤੋਂ ਬਾਹਰ ਬਾਹਰ ਚੱਲੀ ਆ।
ਹਾਂਜੀ ਹਾਂਜੀ ਹਾਂਜੀ, ਜਾਂਦੀ ਰਹੀ।
ਮੱਝ ਉਹ ਵੀ ਕਾਫੀ ਵੱਡੀ ਸੀ, ਠੀਕ ਆ ਜੀ, ਕਿਉਂਕਿ ਜਿਹੜੀ ਬੈਕਗ੍ਰਾਉਂਡ ਆ ਇਸ ਝੋਟੀ ਦੀ, ਠੀਕ ਆ ਜੀ, ਚਾਹੇ ਮਾਂ ਵਾਲੇ ਪੱਖ ਤੋਂ ਚਾਹੇ ਨਾਨੀ ਵਾਲੇ ਪੱਖ ਤੋਂ ਵੀ ਕਾਫੀ ਚੰਗੀ ਸੀਗੀ। 16 17 ਕਿਲੋ ਮਦਰ ਤੀਜੇ ਸੂਏ ਦੇ ਵਿੱਚ ਇਹਨਾਂ ਸੇਲ ਕੀਤੀ ਆ। ਉਹ ਡਾਇਮੰਡ ਸਾਹਣ ਦੀ ਧੀ ਸੀਗੀ।
ਹਾਂਜੀ।
ਇਹ ਜਿਹੜੀ ਆ ਕਰਮਾਂ ਵਾਲੀ, ਠੀਕ ਆ ਜੀ, ਅਲਬਖਸ਼ ਸਾਹਣ ਦੀ ਧੀ ਆ। ਬਾਕੀ ਮੇਰਾ ਭਰਾ ਪੂਰਾ ਬਾਡੀ ਸਟਰਕਚਰ ਤੁਸੀਂ ਚੈੱਕ ਕਰੋ। ਅੱਖ ਉੱਖ ਕਰਮਾਂ ਵਾਲੀ ਨੂੰ ਬਿਲਕੁਲ ਬਿੱਲੀ ਮਨਕਣੀ ਅੱਖ, ਰੈੱਡ ਕੋਲੇ, ਚੌੜਾ ਪਿੱਠ ਪੁੜਾ ਤੇ ਨਖੇੜ ਦੇ ਵਿੱਚ ਥਣ। ਇਹ ਹਜੇ ਭਾਜੀ ਕੋਈ ਮਤਲਬ AI ਨੂੰ ਕਰਵਾਈ ਤੇ ਨਹੀਂ ਕੋਈ ਜਾਂ ਹੀਟ ਹੂਟ ਕੱਢੀ ਤੇ ਨਹੀਂ ਹਲੇ?
ਇਹਨੂੰ ਜੀ ਇੱਕ ਟੀਕਾ ਭਰਾਇਆ ਹੈ ਤੇ 1.75 ਮਹੀਨੇ ਹੋ ਗਏ ਨੇ, ਹੁਣ ਇਹ ਨਹੀਂ ਪਤਾ ਵੀ ਅਜੇ ਰਹੂ ਕਿ ਨਾ ਰਹੂ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਫਿਰ ਵੀ ਜਿਹੜਾ ਆਈਡੀਆ ਵੀ 1.75 ਮਹੀਨੇ ਦਾ ਸਮਾਂ ਹੋ ਗਿਆ ਇਹਨੂੰ।
ਹਾਂਜੀ, ਇੰਨਾ ਹੋ ਗਿਆ ਜੀ।
ਠੀਕ ਹੈ ਜੀ। ਲੈ ਵੀ ਜਸ਼ਨ ਕਰਾ ਦੇ ਚੰਗੀ ਤਸੱਲੀ ਦੇ ਨਾਲ ਚੈੱਕ, ਠੀਕ ਆ ਜੀ। ਬੇਲ ਬੂਲ ਬੜੀ ਸੋਹਣੀ ਆ। ਹਜੇ ਝੋਟੀ ਦਾ ਬਿਲਕੁਲ ਉਮਰ ਦੀ ਗੱਲ ਕਰੀਏ, ਉਮਰ ਹੀ ਕੁਛ ਨਹੀਂ ਗੀ, ਠੀਕ ਆ।
ਹਾਂਜੀ ਹਾਂਜੀ।
ਤੇ ਮੈਨੂੰ ਲੱਗਦਾ ਵੀ ਜੇਕਰ ਚਲੋ ਕਨਸੀਵ ਕਰ ਜਾਂਦੀ ਆ, ਜਿਹੜੀ 2.25 ਮਹੀਨੇ ਦੀ ਬਣੀ ਆ, ਕਨਸੀਵ ਕਰ ਜਾਂਦੀ ਆ ਵੀ ਦੋਂਦ ਦੇ ਬਰਾਬਰ ਕਰਦੀ ਕਰਦੀ ਨੇ ਕਰਮਾਂ ਵਾਲੀ ਨੇ ਸੂਣ ਦੇ ਨੇੜੇ ਚਲੀ ਜਾਣਾ ਜੇ ਰਹਿ ਜਾਂਦੀ ਆ ਤੇ।
ਹਾਂਜੀ
ਤੇ ਜੇਕਰ ਨਹੀਂ ਰਹਿੰਦੀ ਗੀ, ਉਹ ਮੇਰੇ ਭਰਾ ਅੱਗੇ ਤੁਸੀਂ ਖੇਚਲ ਕਰ ਲਿਆ ਜੇ, ਕਿਸੇ ਚੰਗੇ ਸਾਹਣ ਤੋਂ ਇਹਨੂੰ ਇਨਸੀਮੀਨੇਸ਼ਨ ਕਰਾ ਲਿਆ ਜੇ, ਚਾਹੇ ਚੰਗੇ ਸਾਹਣ ਤੋਂ ਜੰਪ ਕਰਾ ਲਿਆ ਜੇ। ਝੋਟੀ ਗਾਂ ਚੰਗੇ ਰਿਕਾਰਡ ਵਾਲੀ ਆ, ਮਾਂ ਤੋਂ ਨਾਨੀ ਪੱਖ ਤੋਂ ਹਰੇਕ ਪਾਸਿਓਂ, ਦੁੱਧ ਬਾਦ ਵਾਲੇ ਪਾਸਿਓਂ ਬੜੀ ਪਰਫੈਕਟ, ਫੁੱਲ ਵਜਨ ਲੋਡ ਦੇ ਵਿੱਚ ਦੋਸਤੋ ਬਹੁਤ ਬੇਕਮਾਲ ਚੀਜ਼ ਜਿਹੜੀ ਤੁਹਾਨੂੰ ਦਿਖਾ ਰਹੇ ਆਪਾਂ। ਬਹੁਤ ਸੋਹਣੀ ਚੰਗੀ ਜੰਮੀ ਪੱਲੀ ਪਲੂਸੀ, ਠੀਕ ਆ। ਹਾਂ ਠੀਕ ਆ, ਬੰਨ ਲਓ ਵੀਰੇ। ਬਾਕੀ ਥਣ ਬਹੁਤ ਵਧੀਆ, ਨਖੇੜ ਬਹੁਤ ਵਧੀਆ। ਪਹਿਲੇ ਸੂਏ ਦੇ ਵਿੱਚ ਹੀ ਕਰਮਾਂ ਵਾਲੀ, ਠੀਕ ਆ ਜੀ, ਮੁੱਠੀ ਮੁੱਠੀ ਥਣ ਬਣਾਊਗੀ, ਉਹ ਸਾਰੇ ਭਰਾਵਾਂ ਨੂੰ ਚੀਜ਼ ਵੇਖ ਕੇ ਪਤਾ ਲੱਗ ਹੀ ਜਾਣਾ, ਠੀਕ ਆ ਜੀ। ਆ ਲੈ ਵੀ ਦਿਖਾ ਦੇ ਉਧਰ ਨੂੰ ਬਹਿਣੀ, ਇੱਕ ਬਹਿਣੀ ਵਾਲੇ ਪਾਸਿਓਂ ਚੰਗੀ ਤਰ੍ਹਾਂ ਤਸੱਲੀ ਨਾਲ ਬਹਿ ਕੇ ਦਿਖਾ ਦਿਓ ਥਣ ਥੁਣ। ਸੋ ਸੋਹਣੀ ਕੁਆਲਿਟੀ ਆ, ਬਹੁਤ ਵਧੀਆ, ਠੀਕ ਆ ਵੀ। ਅੱਛਾ ਸਰਦਾਰ ਬਲਵੰਤ ਸਿੰਘ ਜੀ, ਇਹਦੀ ਡਿਮਾਂਡ ਦੀ ਗੱਲ ਕਰੀਏ, ਝੋਟੀ ਦਾ ਮੁੱਲ ਕਿੰਨਾ ਰੱਖਿਆ? ਅੱਜ ਤੁਸੀਂ ਚਲੋ ਸੇਲ ਕਰਨ ਦਾ ਪ੍ਰੋਗਰਾਮ ਬਣਾ ਲਿਆ ਵੀ ਸੇਲ ਕਰ ਦਿੰਦੇ ਆ, ਕੀ ਲੈਣ ਦੇਣ ਕੀ ਰਹੂਗਾ ਜੀ?
ਇਹ ਜੀ 85,000 ਰੁਪਇਆ ਲਾ।
85,000।
ਹਾਂਜੀ।
85,000 ਡਿਮਾਂਡ ਆ ਜਾਂ ਮੌਕੇ ਤੇ ਥੋੜਾ ਬਹੁਤਾ ਹੋ ਜੂ ਛੋਟ ਛੱਪਾ ਜੀ?
ਕੋਈ ਨਹੀਂ, ਕਰਦੇ ਹਾਂ, ਮਾਣ ਤਾਣ ਕਰਦੇ ਹਾਂ।
ਠੀਕ ਹੈ ਜੀ। ਲਓ ਜੀ 85,000 ਦੋਸਤੋ ਇਹਦੀ ਡਿਮਾਂਡ ਮੰਨ ਲਿਓ, ਠੀਕ ਆ ਜੀ, ਜਾਂ ਕਹਿ ਲਓ ਵੀ ਥੋੜਾ ਬਹੁਤਾ ਵਿੱਚੋਂ ਛੋਟ ਛੱਪਾ ਹੋ ਜਾਊਗਾ।
ਹਾਂ।
ਤੇ ਜਿਹੜੇ ਆਪਣੇ ਪਾਰਖੂ ਭਰਾ ਸ਼ੌਕੀਨ ਵੀਰ ਨੇ, ਉਹ ਤੁਸੀਂ ਸੌਦਾ ਕਰ ਲਿਆ ਜੇ, ਕੱਟੀ ਬਹੁਤੀ ਸ਼ੌਕੀਨ ਆ। ਬਾਕੀ ਹਰੇਕ ਭਰਾ ਨੂੰ ਹੁੰਦਾ ਮਦਰ ਫਾਦਰ ਵਾਲੇ ਪਾਸਿਓਂ ਆਪਾਂ ਨੂੰ ਪੂਰੀ ਇਨਫੋਰਮੇਸ਼ਨ ਮਿਲ ਜਾਵੇ, ਡਿਟੇਲ ਮਿਲ ਜਾਵੇ ਰਿਕਾਰਡ ਸੰਬੰਧਿਤ, ਠੀਕ ਆ ਜੀ। ਉਹ ਪੂਰੀ ਡਿਟੇਲ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਝੋਟੀ ਤੁਸੀਂ ਦੇਖ ਲਈ ਆ, ਇੱਥੇ ਆਣ ਕੇ ਮੇਰਾ ਭਰਾ ਨਿਗਾਹ ਦੇ ਵਿੱਚੋਂ ਕੱਢਣੀ ਕਿਸੇ ਨੇ ਜ਼ਰੂਰ ਕੱਢ ਸਕਦੇ ਜੀ, ਠੀਕ ਆ ਜੀ, ਪਿੰਡ ਵਿਜ਼ਿਟ ਕਰਕੇ। ਇੱਕ ਭਾਜੀ ਆਪਣੇ ਕੰਟੈਕਟ ਨੰਬਰ ਜਿਹੜੇ ਸੰਪਰਕ ਨੰਬਰ ਕਰ ਦਈਏ ਸਾਂਝੇ।
ਹਾਂਜੀ, 95920 12529।
ਹਾਂਜੀ, ਠੀਕ ਆ ਜੀ। 95920 12 12529।
ਹਾਂਜੀ ਹਾਂ, 12529। ਹਾਂਜੀ।
ਸੋ ਇਹਨਾਂ ਨੰਬਰਾਂ ਤੇ ਦੋਸਤੋ ਤੁਸੀਂ ਕਾਲ ਕਰਕੇ ਕਰੋ ਗੱਲਬਾਤ। ਸੋ ਦੋ ਅੱਜ ਝੋਟੀਆਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਸੀਗੀਆਂ ਸਰਦਾਰ ਸਾਹਿਬ ਉਹਨਾਂ ਦੇ ਘਰੋਂ। ਉਮੀਦ ਕਰਦੇ ਹਾਂ ਚੰਗੇ ਜਾਨਵਰ ਲੱਗੇ ਤੇ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ, ਹੋਰ ਵੀ ਫਾਰਮਰ ਭਰਾਵਾਂ ਤੱਕ ਕਵਰੇਜ ਪਹੁੰਚ ਸਕੇ। ਧੰਨਵਾਦ, ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।